ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਯਾਦ ਦੇ ਵਿੱਚ ਜਿਹੜਾ ਕਬੱਡੀ ਕਲੱਬ ਖਟਕੜ ਕਲਾਂ ਵਿਖੇ ਸਤਾਈ ਤੇ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਕਰਾਇਆ ਜਾਣਾ ਸੀ, ਉਹ ਇਸ ਸਾਲ ਨਹੀਂ ਕਰਾਇਆ ਜਾਣਾ।
ਸ਼ਹੀਦ ਭਗਤ ਸਿੰਘ United Sports Club Welfare Society ਵੱਲੋਂ ਕਰਵਾਇਆ ਜਾਂਦਾ ਟੂਰਨਾਮੈਂਟ ਇਸ ਵਾਰ ਨਹੀਂ ਹੋਵੇਗਾ। ਖਟਕੜ ਕਲਾਂ ਵਿਖੇ ਫਰਵਰੀ ਦਾ ਕਬੱਡੀ ਕੱਪ। ਇਸ ਟੂਰਨਾਮੈਂਟ ਦੀਆਂ ਤਰੀਕਾਂ ਨੂੰ ਰੱਦ ਕਰਨ ਸੰਬੰਧੀ ਇੰਗਲੈਂਡ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਪ੍ਰਮੋਟਰਾਂ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਜੋ ਸੁਝਾਅ ਮੰਗੇ ਗਏ ਸਨ, ਉਹਨਾਂ ਸੁਝਾਵਾਂ ਤੇ ਗੌਰ ਕਰਦੇ ਹੋਏ ਸਤਾਈ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਹੋਣ ਵਾਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਯਾਦ ਨੂੰ ਸਮਰਪਿਤ ਕਬੱਡੀ ਟੂਰਨਾਮੈਂਟ ਰੱਦ ਕੀਤਾ ਜਾਂਦਾ ਹੈ ਤੇ ਅਗਲੇ ਸਾਲ ਇਸ ਟੂਰਨਾਮੈਂਟ ਦੀਆਂ ਤਰੀਕਾਂ ਮੀਟਿੰਗ ਕਰਨ ਤੋਂ ਬਾਅਦ ਐਲਾਨ ਕੀਤੀਆਂ ਜਾਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਯਾਦ ਦੇ ਵਿੱਚ ਜਿਹੜਾ ਕਬੱਡੀ ਕਲੱਬ ਖਟਕੜ ਕਲਾਂ ਵਿਖੇ ਸਤਾਈ ਤੇ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਕਰਾਇਆ ਜਾਣਾ ਸੀ, ਉਹਦੇ ਬਾਬਤ ਕਾਫੀ ਮੈਂਬਰਾਂ ਦੇ ਵਿਚਾਰ ਲਏ ਗਏ ਸਾਰੇ। ਅੱਜ ਵੀ ਅਸੀਂ ਇੱਥੇ ਜਿੰਨੇ ਵੀ ਮੈਂਬਰ ਇਕੱਤਰ ਹੋਏ ਆ, ਸਾਰੇ ਮੈਂਬਰਾਂ ਦੀ ਰਜਾਮੰਦੀ ਦੇ ਨਾਲ, ਸਲਾਹ ਦੇ ਨਾਲ ਫੈਸਲਾ ਕੀਤਾ ਗਿਆ ਕਿ ਜਿਸ ਤਰ੍ਹਾਂ ਵਰਲਡ ਕਬੱਡੀ ਫ- ਫੈਡਰੇਸ਼ਨਾਂ ਨੇ ਫੈਸਲਾ ਲਿਆ ਕਿ ਜੋ ਅੱਜ ਕੱਲ੍ਹ ਕਬੱਡੀ ਦੇ ਵਿੱਚ ਬਹੁਤ ਨਿਘਾਰ ਆ ਰਿਹਾ, ਉਸ ਕਰਕੇ ਉਹਨਾਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਇੱਕ ਸਾਲ ਲਈ ਕਬੱਡੀ ਬੰਦ ਕਰ ਦਿੱਤੀ ਆ। ਇਸੇ ਤਰ੍ਹਾਂ ਉਹਨਾਂ ਦੀ ਸਹਿਮਤੀ ਲੈਂਦੇ ਹੋਏ, ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਦੇ ਹੋਏ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਸਤਾਈ ਤੇ ਅਠਾਈ ਫਰਵਰੀ ਨੂੰ ਖਟਕੜ ਕਲਾਂ ਵਿਖੇ ਕਬੱਡੀ ਕੱਪ ਕਰਾਇਆ ਜਾ ਰਿਹਾ ਸੀ, ਉਹ ਇਸ ਸਾਲ ਨਹੀਂ ਕਰਾਇਆ ਜਾਣਾ। ਸੋ ਅਗਲੇ ਸਾਲ ਤਕਰੀਬਨ ਜਿਹੜੀਆਂ ਵੀ ਡੇਟਾਂ ਹੋਣਗੀਆਂ, ਉਹਨਾਂ ਬਾਰੇ ਜਿੰਨੇ ਵੀ ਕਬੱਡੀ ਦੇ ਪ੍ਰਸ਼ੰਸਕ ਆ, ਜਿੰਨੇ ਵੀ ਸਾਡੇ ਮੈਂਬਰ ਆ, ਉਹਨਾਂ ਨੂੰ ਜਾਣੂ ਕਰਾ ਦਿੱਤਾ ਜਾਵੇਗਾ। ਜਿਹੜਾ ਇਸ ਸਾਲ ਕਬੱਡੀ ਕੱਪ ਸਤਾਈ ਤੇ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਕਰਾਇਆ ਜਾਣਾ ਸੀ, ਉਹ ਇਸ ਸਾਲ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ। ਸੋ ਅਸੀਂ ਉਹਨਾਂ ਫੈਡਰੇਸ਼ਨਾਂ ਦੇ ਨਾਲ ਪੂਰੀ ਸਹਿਮਤੀ ਜਤਾਉਂਦੇ ਆ ਕਿ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਉਹਨਾਂ ਨੇ ਏਡਾ ਵੱਡਾ ਫੈਸਲਾ ਕੋਈ ਲਿਆ, ਉਹ ਇਹਦੇ ਲਈ ਕੋਈ ਚੰਗੇ ਸੁਝਾਅ ਆਪਣੇ ਸੋ ਵਧੀਆ ਉਪਰਾਲੇ ਕਰਨ, ਤਾਂ ਜੋ ਕਬੱਡੀ ਨੂੰ ਜਿਹੜਾ ਉਹ ਚੰਗੇ ਲੈਵਲ ਤੇ ਲਿਜਾਇਆ ਜਾ ਸਕੇ, ਕਬੱਡੀ ਦੇ ਵਿੱਚੋਂ ਡਰੱਗ ਖਤਮ ਕੀਤੀ ਜਾ ਸਕੇ, ਕਬੱਡੀ ਦੇ ਵਿੱਚ ਕੋਈ ਡਿਸਪਲਿਨ ਜਿਹੜੇ ਆ ਉਹ ਆ ਸਕਣ, ਕਬੱਡੀ ਕੱਪ ਹੈ ਜਿਹੜੇ ਉਹ ਟਾਈਮ ਸਿਰ ਸ਼ੁਰੂ ਹੋਣ ਤੇ ਕੋਈ ਟਾਈਮ ਦੇ ਸਿਰ ਉਹ ਖਤਮ ਮੈਚ ਹੋਣ। ਜਿਹੜੇ ਕਬੱਡੀ ਕੱਪ ਇਸ ਵੇਲੇ ਇੰਡੀਆ ਦੇ ਵਿੱਚ ਜਿਹੜੇ ਹੋਣੇ ਆ ਵੱਡੇ ਵੱਡੇ ਕੱਪ, ਉਹਨਾਂ ਨੂੰ ਵੀ ਸਾਡੀ ਬੇਨਤੀ ਆ ਕਿ ਉਹ ਵੀ ਇਹਨਾਂ ਸਾਰੇ ਕਬੱਡੀ ਫੈਡਰੇਸ਼ਨ ਦਾ, ਵਰਲਡ ਫੈਡਰੇਸ਼ਨ ਦਾ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਬੁੱਧਵਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਕ ਵਾਰ ਇਕੱਠਾ ਕਰ ਸਕਦਾ ਹੈ। ਇਹੋ ਜਿਹੀ ਸੋਚ ਪਿੰਡਾਂ ਦੇ ਨੇ ਮੇਰੇ ਵੀਰੋ, ਤੇ ਛੱਪੜ ਦਾ ਪਾਣੀ ਸਾਫ਼ ਸੁਥਰਾ ਕਰਕੇ ਉਹ ਖੇਤਾਂ ਨੂੰ ਦੇ ਰਿਹਾ ਹੈ ਸਾਡੇ ਮਨਜੀਤ ਸਿੰਘ ਜੀ ਅਰਕ ਸਾਹਿਬ।
ਉਹਨਾਂ ਦੇ ਬਹੁਤ ਹੀ ਪਰਮ ਪ੍ਰਿਯ ਦੋਸਤ ਅਮਰੀਕਾ ਤੋਂ ਉਹਨਾਂ ਨੂੰ ਮਿਲਣਾ ਚਾਹੁੰਦੇ ਆ। ਸਤਪਾਲ ਮਾਹੀ ਜੀ ਇਹ ਮੰਚ ਦੇ ਨਜ਼ਦੀਕ ਇੱਧਰ ਆਓ।
ਕੀ ਬਾਤ ਹੈ! ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਗੁਰੂ ਯੂਨਾਈਟਿਡ ਸਪੋਰਟਸ ਕਲੱਬ, ਬਹੁਤ ਵੱਡਾ ਕਹਿੰਦੇ ਵੀ ਉੱਦਮ ਹੈ। ਵਿਸ਼ਾਲ ਕਬੱਡੀ ਕੱਪ ਖਟਕੜ ਕਲਾਂ ਦੀ ਧਰਤੀ ਤੇ ਇੱਕ ਸ਼ੋਅ ਮੈਚ ਔਰ ਲੜਕੀਆਂ ਦਾ ਵੀ ਕਰਵਾਇਆ ਜਾ ਰਿਹਾ ਹੈ ਔਰ ਜਿੰਨੇ ਵੀ ਸਾਡੇ ਵੀਰ ਪਹੁੰਚੇ, ਸਾਰਿਆਂ ਦਾ ਧੰਨਵਾਦ ਕਰਦੇ ਹੈ। ਕੁਲਵੀਰ ਸਿੰਘ ਜੀ ਖੱਕ ਸਾਹਿਬ, ਲਿਸਟਰ ਕਬੱਡੀ ਕਲੱਬ ਦੇ ਪ੍ਰਧਾਨ, ਬਹੁਤ ਬਹੁਤ ਧੰਨਵਾਦ ਦੀ। ਖੇਡ ਕਲੱਬ ਇੰਗਲੈਂਡ, ਬਹੁਤ ਵੱਡੇ ਵੱਡੇ ਮੇਲੇ ਇਸ ਸਾਲ ਵੀ ਬੜੀਆਂ ਤਕੜੀਆਂ ਟੀਮਾਂ ਜਿਹੜੀਆਂ ਇੰਗਲੈਂਡ ਦੇ ਵਿੱਚ ਵੜ ਰਹੀ ਹੈ। ਦੋ ਮਾਰਚ ਦੇ ਸੱਦੇ ਹੈ, ਮਠੱਡਿਆਂ ਦੇ ਵਿੱਚ ਜੈਜੀ ਵੀ ਵੀ ਲੱਗੂਗਾ। ਸੁੱਖਾ ਭਾਜੀ ਕਹਿੰਦੇ ਵੀ ਜੈਜੀ ਵੀ ਦਾ ਵੇਖੋ। ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਦਾ ਮੈਚ ਖੇਡਿਆ ਜਾਵੇਗਾ ਸਾਡੀਆਂ ਧੀਆਂ ਬੱਚੀਆਂ ਦਾ ਕਿ ਕੁੜੀਆਂ ਚਿੜੀਆਂ ਦੇ ਪਰ ਨਹੀਂ ਹੁੰਦੇ ਕੁੜੀਆਂ ਤੋਂ, ਤੇ ਹੁਸਨ ਮਿਲਦੇ ਪਰ ਘਰ ਨਹੀਂ ਮਿਲਦੇ ਕੁੜੀਆਂ ਤੋਂ। ਕਿਹੜੇ ਘਰ ਦੀਆਂ ਅੱਖਾਂ ਮੈਨੂੰ ਕੀ ਕਰ ਰਿਹਾ, ਆਪਣੇ ਹਿੱਸੇ ਦੀ ਜ਼ਿੰਦਗੀ ਤੋਂ ਬਾਲ ਰਿਹਾ ਆਏ ਜੱਗੀ ਲੈ ਕੇ ਪੁੱਜੀ ਹੋਈ ਹੈ। ਹੈਲੋ ਰਾਜੂ ਪ੍ਰਧਾਨ ਜੀ, ਸਾਡੇ ਰਜੀਵ ਸ਼ਰਮਾ ਜੀ ਹਕੀਮਪੁਰ ਵਾਲੇ, ਉਹਨਾਂ ਵੱਲੋਂ ਜੋ ਹੈ ਇਹ ਪੰਜ ਪੰਜ ਸੌ ਰੁਪਏ ਤੁਹਾਡੀ ਬੱਚਿਆਂ ਲਈ ਆਇਆ, ਪੈਸੇ ਜ਼ਰੂਰ ਪ੍ਰਾਪਤ ਕਰ ਲਿਓ। ਰਜੀਵ ਜੀ ਸਾਡੇ ਸ਼ਰਮਾ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਔਰ
ਰਾਸ਼ਟਰ ਯੂਕੇ ਐਂਡ ਇੰਡੀਆ ਵੱਲੋਂ ਸ਼ਮੀ
ਤੇ ਦੋ ਮਿੰਟ ਦਾ ਸਮਾਂ ਦਿੰਦੇ ਫਾਈਨਲ ਮੈਚ ਦੀਆਂ ਟੀਮਾਂ ਇਹ ਤੇ ਪੰਜ ਹਜ਼ਾਰ ਦਾ ਜੁਰਮਾਨਾ ਫੈਡਰੇਸ਼ਨ ਦੇ ਵੱਲੋਂ ਹੋ ਗਿਆ ਹੈ। ਇਹ ਟੀਮਾਂ ਨੋਟ ਖੇਡ ਦੇ ਮੈਦਾਨ ਦੇ ਵਿੱਚ ਵੱਡਾ ਧੰਨਵਾਦ ਦਿੱਤਾ ਜਾ ਰਿਹਾ ਹੈ ਜੋ ਲੜਕੀਆਂ ਦਾ ਇੱਕ ਮੈਚ ਹੋਇਆ ਹੈ। ਹੋਰ ਪ੍ਰਧਾਨ ਜੀ ਲਾਲੂ ਮਿਆਰਾ, ਨਾਲ ਹਰਪ੍ਰੀਤ ਜੀ ਕਹਿੰਦੇ ਸਰਪੰਚ ਸਾਹਿਬ ਰਾਮਪੁਰ ਡੱਬੇ ਵਾਲੇ ਤੇ ਨਾਲ ਉਧਰਲੇ ਪਾਸੇ ਸਾਡੇ ਵੀਰ ਗੁਰਿੰਦਰ। ਨਾਲ ਦੀ ਨਾਲ ਮਾਨ ਸਨਮਾਨ ਵੀ ਜ਼ਰੂਰੀ ਨੇ, ਕਿਉਂਕਿ ਸ਼ਖਸੀਅਤਾਂ ਵੱਡੀਆਂ ਨੇ ਮੇਰੇ ਵੀਰੋ। ਵੱਡਾ ਅਹੁਦਾ ਲੈਣ ਦੇ ਲਈ ਬਹੁਤ ਕੁਝ ਵੱਡਾ ਕਰਨਾ ਪੈਂਦਾ ਹੈ, ਵੱਡੀ ਪੜ੍ਹਾਈ ਕਰਨੀ ਪੈਂਦੀ ਹੈ ਔਰ ਰੁਝੇਵਾਂ ਬਹੁਤ ਵੱਡਾ ਹੁੰਦਾ ਮੇਰੇ ਵੀਰੋ।